ਫਰੀਦਕੋਟ ਦੀ ਘਟਨਾ ਤੁਸੀਂ ਕੱਲ੍ਹ ਹੀ ਮੈਨੂੰ ਦਿਖਾ ਰਹੇ ਸੀ ਕਿ ਕਾਲੀ ਸ਼ਾਹੀ ਦੇ ਨਾਲ ਕੰਧਾਂ ਦੇ ਉੱਤੇ ਲਿਖਿਆ ਪਿੰਡ ਵਾਲਿਆਂ ਨੇ ਕਿ ਚਿੱਟਾ ਭਾਈ ਇੱਥੋਂ ਇੰਨੇ ਕਿਲੋਮੀਟਰ ਤੇ ਮਿਲਦਾ, ਚਿੱਟਾ ਇੱਥੇ ਕੁ ਮਿਲਦਾ
ਕਿ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਵੀ ਮੈਂ ਲੱਕ ਤੋੜ ਦੇਵਾਂਗਾ, ਤਾਂ ਭਾਈ ਉਹਨਾਂ ਤੋਂ ਜਦੋਂ ਨਸ਼ੇ ਦਾ ਲੱਕ ਨਹੀਂ ਟੁੱਟਿਆ, ਲੋਕਾਂ ਨੇ ਪਰ ਉਹਨਾਂ ਦਾ ਤੋੜਤਾ। ਇਹ ਪਾਰਟੀ ਆਈ ਸੀ, ਵਾਅਦਾ ਕੀਤਾ ਸੀ ਕਿ ਅਕਾਲੀਆਂ ਨੇ ਨਸ਼ਾ ਲਿਆਂਦਾ ਜੀ, ਕਾਂਗਰਸ ਨੇ ਲਿਆਂਦਾ, ਅਸੀਂ ਹਫ਼ਤੇ 'ਚ ਖਤਮ ਕਰ ਦਾਂਗੇ। ਅੱਜ ਉਹ ਕਿੱਥੇ ਆ ਹਫ਼ਤਾ? ਫਰੀਦਕੋਟ ਦੇ ਵਿੱਚ ਸ਼ਰੇਆਮ ਲਿਖਿਆ ਗਿਆ, ਸਭ ਨੂੰ ਪਤਾ ਉਹ ਬਾਜੀਗਰ ਬਸਤੀ ਆ, ਉੱਥੇ ਚਿੱਟਾ ਵਿਕ ਰਿਹਾਗਾ, ਚਿੱਟਾ ਮਿਲ ਰਿਹਾ, ਪਰ ਪ੍ਰਸ਼ਾਸਨ ਚੁੱਪ ਕਿਉਂ ਆ? ਸਭ ਤੋਂ ਵੱਡੀ ਚਪੇੜ ਇੱਥੇ ਪ੍ਰਸ਼ਾਸਨ ਦੇ ਮੂੰਹ ਤੇ ਆ। ਜਿਹੜੇ ਹਾਲਾਤ ਪੰਜਾਬ ਦੇ ਅੱਜ ਬਣ ਰਹੇ ਆ, ਜਿਸ ਤਰੀਕੇ ਦੇ ਨਾਲ, ਜਿਸ ਪੱਧਰ ਦੇ ਨਾਲ ਚਿੱਟਾ ਵਿਕ ਰਿਹਾ ਪੰਜਾਬ ਦੇ ਅੰਦਰ, ਅੱਜ ਤਾਂ ਇਹ ਹਾਲ ਹੋਇਆ ਪਿਆ ਕਿ ਤੁਸੀਂ ਕਰਿਆਨੇ ਵਾਲੀ ਦੁਕਾਨ ਤੇ ਜਾਓ, ਉੱਥੇ ਤੁਹਾਨੂੰ ਸੌਦਾ ਰਾਸ਼ਨ ਮਿਲੇ ਚਾਹੇ ਨਾ ਮਿਲੇ, ਪਰ ਤੁਹਾਨੂੰ ਚਿੱਟਾ ਮਿਲ।
ਪਰ ਉਹੀ ਕਹਿੰਦੇ ਨੇ ਕਿ ਅੱਗ ਜੇ ਗਵਾਂਢੀਆਂ ਦੇ ਲੱਗੀ ਆ ਤੇ ਸੇਕ ਤੁਹਾਡੇ ਘਰੇ ਵੀ ਆਊਗਾ।
ਤੇ ਅੱਜ ਜੋ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਜੇ ਪੰਜਾਬ ਯਾਰ ਪੰਜਾਬ ਦੇ ਧੀਆਂ ਪੁੱਤ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਕਿੱਲੇ ਵੇਚ ਕੇ ਜ਼ਮੀਨਾਂ ਗਹਿਣੇ ਧਰ ਕੇ ਵਿਦੇਸ਼ਾਂ ਦਾ ਰੁੱਖ ਕਰ ਰਿਹਾ, ਤਾਂ ਮੁੜ ਕੇ ਤੁਹਾਡੀਆਂ ਰੈਲੀਆਂ 'ਚ ਨਹੀਂ ਇਕੱਠ ਕਰਨ ਵਾਸਤੇ ਕੋਈ ਬਚਣਾ। ਰੈਲੀਆਂ ਆਪਦੀਆਂ
ਇਹ ਤਾਂ ਕਹਿੰਦੇ ਸੀ, ਕਹਿੰਦੇ ਗੋਰੇ ਇੱਧਰ ਆਇਆ ਕਰਨਗੇ, ਮਤਲਬ ਉਹੀ ਗੱਲਾਂ ਨੇ ਜਿਵੇਂ ਪਿਛਲੀ ਸਰਕਾਰਾਂ ਦੇ ਵਿੱਚ ਉਹ ਕੋਈ ਕਹਿੰਦਾ ਸੀ ਸੜਕ ਤੇ ਬੰਬ ਸਿੱਟ ਦਿਓ ਤੇ ਸੜਕ ਨਹੀਂ ਟੁੱਟਣੀ।
ਇਹਨਾਂ ਨੂੰ ਕੋਈ ਆ ਕੇ ਚਾਰ ਮਿੱਠੀਆਂ ਗੱਲਾਂ ਕਰ ਜਾਂਦਾਗਾ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਬੇਬੇ ਤੂੰ ਮੈਨੂੰ ਵੋਟ ਪਾਈ, ਤੇਰਾ ਪੁੱਤ ਇਹ ਕੰਮ ਕਰੂਗਾ। ਇਹ ਇਮੋਸ਼ਨਲ ਹੋ ਜਾਂਦਾ, ਇਮੋਸ਼ਨਲ ਹੋ ਕੇ ਵਿਸ਼ਵਾਸ ਛੇਤੀ ਕਰ ਜਾਂਦਾ।
ਪਿੰਡਾਂ 'ਚ ਵੈਸੇ ਵੀ ਕੋਈ ਮੰਤਰੀ ਗਲੀ 'ਚ ਜਾਵੇ ਨਾ ਵੋਟਾਂ ਮੰਗਣ ਤੇ ਉਹ ਘਰੇ ਕਿਸੇ ਦੇ ਜਾਂਦਾ ਤੇ ਹੱਥ ਵੀ ਮਿਲਾ ਲੇ ਤਾਂ ਅਗਲਾ ਦੋ ਦਿਨ ਹੱਥ ਨਹੀਂ ਧੋਂਦਾ, ਕਹਿੰਦਾ ਯਾਰ ਆਹ ਮੰਤਰੀ ਆਇਆ ਸੀ ਖੁਦ ਮੇਰੇ ਨਾਲ ਹੱਥ ਮਿਲਾ ਕੇ ਗਿਆ।
ਲੋ ਅੱਜ ਵੀ ਪਿੰਡਾਂ 'ਚ ਜਾਓ, ਬਜ਼ੁਰਗਾਂ ਨੂੰ ਪੁੱਛੋ, ਅਗਲਾ ਕਹਿੰਦਾ ਯਾਰ ਅਸੀਂ ਤਾਂ ਅਕਾਲੀ ਦਲ ਨਾਲ ਜੁੜੇ ਆ, ਅਸੀਂ ਤਾਂ ਅਕਾਲੀ ਦਲ ਨੂੰ ਵੋਟ ਪਾਵਾਂਗੇ।
ਪੱਕੇ ਹੀ ਜੁੜਿਆ।
ਉਹ ਉਹ ਜਜ਼ਬਾਤੀ ਨੇ, ਉਹ ਹਜੇ ਵੀ ਉਹਨਾਂ ਦੇ ਲਹਿ ਤੇ ਇਹ ਆ ਵੀ ਅਕਾਲੀ ਆ ਸਾਡੇ ਲਈ, ਚਾਹੇ ਉਹ ਚੰਗੇ ਹੋਣ ਚਾਹੇ ਮਾੜੇ ਹੋਣ।
ਮੈਂ ਹੁਣ ਵੀ ਜਾਣਦਾ ਕਈ ਬਜ਼ੁਰਗਾਂ ਨੂੰ।
ਅੱਜ ਜੋ ਹਾਲਾਤ ਪੰਜਾਬ ਦੇ ਹੋ ਗਏ, ਇੱਕ ਦਿਨ ਮੇਰੀ ਯਾਦ ਰੱਖਿਓ, ਮੈਂ ਪਹਿਲਾਂ ਵੀ ਇੱਕ ਵਾਰੀ ਗੱਲ ਕਹੀ ਸੀ ਕਿ ਆਉਣ ਵਾਲੇ ਪੰਜਾਂ ਸਾਲਾਂ ਨੂੰ, ਸੱਤਾਂ ਸਾਲਾਂ ਨੂੰ, ਦਸਾਂ ਸਾਲਾਂ ਤੱਕ ਪੰਜਾਬ ਦੇ ਵਿੱਚ ਤੁਹਾਨੂੰ ਮੁੰਡੇ ਨਹੀਂ ਲੱਭਣੇ। ਜਾਂ ਤਾਂ ਸਾਡੇ ਕੋਲ ਅੱਜ ਇਹ ਹਾਲ ਆ, ਜਾਂ ਤਾਂ ਅਸੀਂ ਆਪਦੇ ਪੁੱਤਾਂ ਦੀ ਅਰਥੀ ਉੱਠਦੀ ਦੇਖੀ ਜਾਈਏ, ਜਾਂ ਤਾਂ ਅਸੀਂ ਆਪਦੇ ਪੁੱਤਾਂ ਨੂੰ ਚਿਖਾ ਨੂੰ ਅੱਗ ਲਾਉਣ ਵਾਸਤੇ ਤਿਆਰ ਰਹੀਏ, ਤੇ ਜਾਂ ਫਿਰ ਅਸੀਂ ਕੋਈ ਨਹੀਂ ਦੋ ਚਾਰ ਸਾਲ ਦੀ ਜੇ ਜੇਲ੍ਹ ਹੁੰਦੀ ਆ ਉਹ ਕੱਟ ਲਈਏ।
ਰਾਜਦੀਪ ਜੀ ਕੀ ਹਾਲ ਨੇ?
ਬਹੁਤ ਵਧੀਆ ਭਗਤਾ ਜੀ।
ਆਪਾਂ ਜੇ ਦੇਖੀਏ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਵੀ ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਮੈਂ ਲੱਕ ਤੋੜ ਦੇਣਾ ਹੈਗਾ ਨਸ਼ੇ ਦਾ, ਹਫ਼ਤੇ ਦੇ ਅੰਦਰ ਅੰਦਰ ਹੀ ਟੁੱਟ ਜਾਣਾ ਹੈਗਾ, ਤੇ ਲੋਕਾਂ ਨੇ ਭਰੋਸਾ ਕੀਤਾ, ਮੁੱਖ ਮੰਤਰੀ ਬਣਾਇਆ।
ਹੂੰ
ਉਸ ਤੋਂ ਬਾਅਦ ਹੁਣ ਨਵੀਂ ਸਰਕਾਰ ਆਈ ਆਮ ਆਦਮੀ ਪਾਰਟੀ, ਤੇ ਇਹਨਾਂ ਨੇ ਵੀ ਬੜੀਆਂ ਸਹੁੰਆਂ ਖਾਧੀਆਂ ਕਿ ਸਾਡੇ ਵਾਲੇ 'ਚ ਵੀ ਅਸੀਂ ਸਾਡੀ ਸਰਕਾਰ ਬਣਾਓ ਤੇ ਹਫ਼ਤੇ 'ਚ ਤੁਹਾਨੂੰ ਨਸ਼ਾ ਨਹੀਂ ਥਿਆਉਣਾਗਾ।
ਹੂੰ
ਪਰ ਮੈਨੂੰ ਲੱਗਦਾ ਕਿ ਪੰਜਾਬ 'ਚ ਕੋਈ ਸ਼ਹਿਰ ਕੋਈ ਪਿੰਡ ਬਚਿਆ ਹੀ ਨਹੀਂ, ਇੱਥੋਂ ਤੱਕ ਕਿ ਪਿੰਡ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਨੇ।
ਹੂੰ
ਫਰੀਦਕੋਟ ਦੀ ਘਟਨਾ ਤੁਸੀਂ ਕੱਲ੍ਹ ਹੀ ਮੈਨੂੰ ਦਿਖਾ ਰਹੇ ਸੀ ਕਿ ਕਾਲੀ ਸ਼ਾਹੀ ਦੇ ਨਾਲ ਕੰਧਾਂ ਦੇ ਉੱਤੇ ਲਿਖਿਆ ਪਿੰਡ ਵਾਲਿਆਂ ਨੇ ਕਿ ਚਿੱਟਾ ਭਾਈ ਇੱਥੋਂ ਇੰਨੇ ਕਿਲੋਮੀਟਰ ਤੇ ਮਿਲਦਾ, ਚਿੱਟਾ ਇੱਥੇ ਕੁ ਮਿਲਦਾ ਹੈਗਾ।
ਬਿਲਕੁਲ ਭਗਤਾ ਜੀ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹੂੰ
ਜਿਹੜਾ ਪੰਜਾਬ ਉਹ ਨਸ਼ੇ ਦੀ ਦਲਦਲ ਦੇ ਵਿੱਚ ਦਿਨ ਪ੍ਰਤੀ ਦਿਨ ਧਸਦਾ ਜਾ ਰਿਹਾ।
ਫਰੀਦਕੋਟ ਦੀ ਜਿਹੜੀ ਤੁਸੀਂ ਜ਼ਿਕਰ ਕੀਤਾ ਕੰਧਾਂ ਦੇ ਉੱਤੇ ਲਿਖਣਾ, ਇਹ ਪਹਿਲੀ ਵਾਰ ਨਹੀਂ ਹੋਇਆ ਗਾ। ਇਹ ਪਹਿਲਾਂ ਵੀ ਜਿਹੜੇ ਜਦੋਂ ਲੋਕ ਅੱਕ ਜਾਂਦੇ ਆ ਨਾ ਸਿਸਟਮ ਤੋਂ ਅੱਕ ਕੇ, ਉਹ ਇਹੋ ਜਿਹੇ ਜਿਹੜੇ ਰਾਹ ਅਪਣਾਉਂਦੇ ਆ ਤਾਂ ਜੋ ਇਹ ਮੁੱਦਾ ਸਾਹਮਣੇ ਆਵੇ। ਹੁਣ ਦੇਖੋ, ਚੋਣਾਂ ਨੇੜੇ ਆ ਕੇ ਮੁੱਦੇ ਦੁਬਾਰੇ ਖੜੇ ਹੋ ਜਾਂਦੇ ਨੇ, ਚੋਣਾਂ ਤੋਂ ਬਾਅਦ ਜਦੋਂ ਲੀਡਰ ਜਿੱਤ ਜਾਂਦੇ ਨੇ ਉਦੋਂ ਭੁੱਲ ਜਾਂਦੇ ਨੇ। ਜਿਵੇਂ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਵੀ ਮੈਂ ਲੱਕ ਤੋੜ ਦੇਵਾਂਗਾ, ਤਾਂ ਭਾਈ ਉਹਨਾਂ ਤੋਂ ਜਦੋਂ ਨਸ਼ੇ ਦਾ ਲੱਕ ਨਹੀਂ ਟੁੱਟਿਆ, ਲੋਕਾਂ ਨੇ ਪਰ ਉਹਨਾਂ ਦਾ ਤੋੜਤਾ। ਅੱਜ ਉਹ ਬੈਠੇ ਨੇ ਘਰੇ।
ਹੂੰ
ਇਹ ਪਾਰਟੀ ਆਈ ਸੀ, ਵਾਅਦਾ ਕੀਤਾ ਸੀ ਕਿ ਅਕਾਲੀਆਂ ਨੇ ਨਸ਼ਾ ਲਿਆਂਦਾ ਜੀ, ਕਾਂਗਰਸ ਨੇ ਲਿਆਂਦਾ, ਅਸੀਂ ਹਫ਼ਤੇ 'ਚ ਖਤਮ ਕਰ ਦਾਂਗੇ। ਅੱਜ ਉਹ ਕਿੱਥੇ ਆ ਹਫ਼ਤਾ? ਦੋ ਸਾਲ ਇਹਨਾਂ ਨੂੰ ਦੇਖ ਲਿਆ, ਕੁਝ ਖਤਮ ਨਹੀਂ ਹੋਇਆ। ਫਰੀਦਕੋਟ ਦੇ ਵਿੱਚ ਸ਼ਰੇਆਮ ਲਿਖਿਆ ਗਿਆ, ਸਭ ਨੂੰ ਪਤਾ ਉਹ ਬਾਜੀਗਰ ਬਸਤੀ ਆ, ਉੱਥੇ ਚਿੱਟਾ ਵਿਕ ਰਿਹਾ ਗਾ, ਚਿੱਟਾ ਮਿਲ ਰਿਹਾ, ਪਰ ਪ੍ਰਸ਼ਾਸਨ ਚੁੱਪ ਕਿਉਂ ਆ? ਸਭ ਤੋਂ ਵੱਡੀ ਚਪੇੜ ਇੱਥੇ ਪ੍ਰਸ਼ਾਸਨ ਦੇ ਮੂੰਹ ਤੇ ਆ, ਸਰਕਾਰਾਂ ਤੋਂ ਬਾਅਦ।
ਹੂੰ
ਦੂਜੀ ਗੱਲ, ਲਗਾਤਾਰ ਪੰਜਾਬ ਦੇ ਪੁੱਤ ਅਸੀਂ ਖਬਰਾਂ ਸੁਣਦੇ ਆ, ਉੱਥੇ ਫਲਾਨੀ ਥਾਂ ਓਵਰਡੋਜ਼ ਦੇ ਨਾਲ ਮੁੰਡਾ ਮਰ ਗਿਆ, ਕੁੜੀ ਓਵਰਡੋਜ਼ ਲੈ ਰਹੀ ਸੀ, ਟੀਕਾ ਲਾ ਰਹੀ ਸੀ, ਅਜਿਹੀਆਂ ਵੀਡੀਓ ਆ ਰਹੀਆਂ ਨੇ। ਪੰਜਾਬ ਦੀ ਜਵਾਨੀ ਧੱਸਦੀ ਜਾ ਰਹੀ ਆ। ਆਪਣਾ ਜਿਹੜਾ ਫਰੀਦਕੋਟ ਏਰੀਆ ਨਾ, ਇੱਧਰ ਫਿਰੋਜ਼ਪੁਰ ਆਪਾਂ ਨੂੰ ਲੱਗ ਜਾਂਦਾ ਹਨਾ, ਇੱਧਰਲੀ ਸਾਈਡ ਤੇ ਨਾਲ ਬਾਰਡਰ ਏਰੀਆ ਪੈ ਜਾਂਦਾ, ਫਾਜ਼ਿਲਕਾ ਵੱਲ ਇੱਧਰ ਚਲੇ ਜਾਈਏ ਤਾਂ ਇਸ ਇਲਾਕੇ ਦੇ ਵਿੱਚ ਨਸ਼ਾ ਥੋੜ੍ਹਾ ਜਿਹਾ ਜ਼ਿਆਦਾ ਗਾ।
ਜੀ ਹੂੰ
ਪਰ ਗੱਲ ਉਹੀ ਆ ਜਾਂਦੀ ਆ ਫਿਰ ਵੀ ਇਹ ਲੀਡਰ ਵੋਟਾਂ ਵੇਲੇ ਆ ਕੇ ਵੱਡੇ ਵੱਡੇ ਦਾਅਵੇ ਕਰਕੇ ਜਾਂਦੇ ਆ ਤੇ ਸਾਡੇ ਲੋਕ ਵੀ ਜਿਹੜੇ ਇਹਨਾਂ ਦੇ ਮਗਰ ਲੱਗ ਜਾਂਦੇ ਆ ਵੀ ਯਾਰ ਕੋਈ ਨਹੀਂ। ਪਰ ਮੈਨੂੰ ਇਹ ਲੱਗਦਾ ਗਾ ਵੀ ਜਿਹੜੇ ਹਾਲਾਤ ਪੰਜਾਬ ਦੇ ਅੱਜ ਬਣ ਰਹੇ ਆ, ਜਿਸ ਤਰੀਕੇ ਦੇ ਨਾਲ, ਜਿਸ ਪੱਧਰ ਦੇ ਨਾਲ ਚਿੱਟਾ ਵਿਕ ਰਿਹਾ ਪੰਜਾਬ ਦੇ ਅੰਦਰ, ਅੱਜ ਤਾਂ ਇਹ ਹਾਲ ਹੋਇਆ ਪਿਆ ਕਿ ਤੁਸੀਂ ਕਰਿਆਨੇ ਵਾਲੀ ਦੁਕਾਨ ਤੇ ਜਾਓ, ਉੱਥੇ ਤੁਹਾਨੂੰ ਸੌਦਾ ਰਾਸ਼ਨ ਮਿਲੇ ਚਾਹੇ ਨਾ ਮਿਲੇ, ਪਰ ਤੁਹਾਨੂੰ ਚਿੱਟਾ ਮਿਲ ਜੂਗਾ।
ਚਿੱਟਾ ਮਿਲ ਜੂਗਾ। ਪਰ ਉਹੀ ਕਹਿੰਦੇ ਨੇ ਕਿ ਅੱਗ ਜੇ ਗਵਾਂਢੀਆਂ ਦੇ ਲੱਗੀ ਆ ਤੇ ਸੇਕ ਤੁਹਾਡੇ ਘਰੇ ਵੀ ਆਊਗਾ। ਹੁਣ ਸੁੱਚਾ ਸਿੰਘ ਲੰਗਾਹ ਵਾਲੀ ਗੱਲ ਦੇ ਵਿੱਚ ਵੀ ਦੇਖ ਲਈਏ, ਮੁੰਡੇ ਦੇ ਕੋਲੋਂ ਜਿਹੜਾ ਫੜਿਆ ਗਿਆ ਹਿਮਾਚਲ ਦੇ ਵਿੱਚ, ਕਿ ਬਚਾ ਬਚਣਾ ਨਹੀਂ ਕਿਸੇ ਨੇ ਫਿਰ ਇੱਥੇ।
ਹੂੰ ਬਿਲਕੁਲ, ਇਹ ਤਾਂ ਸੱਚ ਆ ਨਾ।
ਕਿਤੇ ਇਹਨਾਂ ਨੂੰ ਐ ਲੱਗੂਗਾ ਕਿ ਵੀ ਸਾਡੇ ਜਵਾਕ ਤਾਂ ਬਾਹਰ ਪਹੁੰਚ ਜਾਣਗੇ ਜੀ, ਅਸੀਂ ਤਾਂ ਸਾਂਭ ਲੈਣਾ ਗਾ। ਪਰ ਲੋਕਾਂ ਦੇ ਕਿੰਨੀਆਂ ਕੁ ਅਰਥੀਆਂ ਤੁਸੀਂ ਮੋਢਿਆਂ ਤੇ ਮਤਲਬ ਦੇਖੋਗੇ?
ਦੇਖੋ, ਕਿਸੇ ਲਈ ਟੋਆ ਪੱਟੋਗੇ ਪਹਿਲਾਂ ਆਪ ਡਿੱਗੋਗੇ ਉਹਦੇ ਵਿੱਚ, ਹਨਾ, ਸਾਡੇ ਸਿਆਣਿਆਂ ਦੀ ਕਹਾਵਤ ਆ।
ਹੂੰ
ਤੇ ਅੱਜ ਜੋ ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਹੈ, ਜੇ ਪੰਜਾਬ ਯਾਰ ਪੰਜਾਬ ਦੇ ਧੀਆਂ ਪੁੱਤ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਕਿੱਲੇ ਵੇਚ ਕੇ ਜ਼ਮੀਨਾਂ ਗਹਿਣੇ ਧਰ ਕੇ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ, ਤਾਂ ਮੁੜ ਕੇ ਤੁਹਾਡੀਆਂ ਰੈਲੀਆਂ 'ਚ ਨਹੀਂ ਇਕੱਠ ਕਰਨ ਵਾਸਤੇ ਕੋਈ ਬਚਣਾ।
ਹੂੰ
ਇਹ ਸਿਆਸਤਦਾਨਾਂ ਨੂੰ ਸੋਚਣਾ ਚਾਹੀਦਾ। ਜਿਹੜੇ ਆ ਸਿਆਸਤਦਾਨ ਕਹਿੰਦੇ ਆ, ਦੇਖੋ ਬਜ਼ੁਰਗ ਰਹਿ ਜਾਣਗੇ, ਬਜ਼ੁਰਗ ਕਿੰਨਾ ਟਾਈਮ ਬੈਠੇ ਰਹਿਣਗੇ?
ਜੀ
ਜਿਹੜੀ ਕਰੀਮ ਆ ਸਾਡੇ ਪੰਜਾਬ ਦੀ, ਉਹ ਤਾਂ ਵਿਦੇਸ਼ਾਂ ਨੂੰ ਭੱਜਦੀ ਜਾ ਰਹੀ ਆ।
ਹੂੰ
ਫਿਰ ਤੁਸੀਂ ਦਿਹਾੜੀ ਦੇ ਉੱਤੇ ਲਿਆ ਕੇ ਯੂਪੀ ਬਿਹਾਰ ਤੋਂ ਭਰੀ ਜਾਇਓ ਟਰਾਲੀ ਰੈਲੀਆਂ ਆਪਦੀਆਂ।
ਬਿਲਕੁਲ ਨਾ, ਇਹ ਤਾਂ ਇਹ ਇਹ ਤਾਂ ਕਹਿੰਦੇ ਸੀ, ਕਹਿੰਦੇ ਗੋਰੇ ਇੱਧਰ ਆਇਆ ਕਰਨਗੇ, ਮਤਲਬ ਉਹੀ ਗੱਲਾਂ ਨੇ ਜਿਵੇਂ ਪਿਛਲੀ ਸਰਕਾਰਾਂ ਦੇ ਵਿੱਚ ਉਹ ਕੋਈ ਕਹਿੰਦਾ ਸੀ ਸੜਕ ਤੇ ਬੰਬ ਸਿੱਟ ਦਿਓ ਤੇ ਸੜਕ ਨਹੀਂ ਟੁੱਟਣੀ, ਤੇ ਇਹ ਕਹਿੰਦੇ ਨੇ ਕਿ ਹਾਂ
ਇਹ ਜੁਮਲੇ ਹੁੰਦੇ ਆ ਭਗਤਾ ਜੀ, ਅਸਲ 'ਚ ਨਾ ਇਹ ਜੁਮਲੇ ਹੁੰਦੇ ਆ, ਇਹ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਸਾਡੇ ਭੋਲੇ ਭਾਲੇ ਲੋਕ, ਸਾਡੇ ਨਾ ਪੰਜਾਬ ਦੇ ਲੋਕ ਜਜ਼ਬਾਤੀ ਲੋਕ ਆ, ਇਮੋਸ਼ਨਲ ਲੋਕ ਆ। ਇਹਨਾਂ ਨੂੰ ਕੋਈ ਆ ਕੇ ਚਾਰ ਮਿੱਠੀਆਂ ਗੱਲਾਂ ਕਰ ਜਾਂਦਾਗਾ, ਮੈਂ ਤੁਹਾਡਾ ਆਪਣਾ ਪੁੱਤ ਆ, ਬੇਬੇ ਤੂੰ ਮੈਨੂੰ ਵੋਟ ਪਾਈ, ਤੇਰਾ ਪੁੱਤ ਇਹ ਕੰਮ ਕਰੂਗਾ, ਇਹ ਇਮੋਸ਼ਨਲ ਹੋ ਜਾਂਦੇ ਆ। ਇਮੋਸ਼ਨਲ ਹੋ ਕੇ ਵਿਸ਼ਵਾਸ ਛੇਤੀ ਕਰ ਜਾਂਦੇ ਆ। ਪਰ ਹੁਣ ਇਹ ਲੋਕ ਸਿਆਣੇ ਹੋ ਗਏ।
ਨਹੀਂ, ਉਹ ਤੁਹਾਡੇ ਵਾਲੀ ਗੱਲ ਇਮੋਸ਼ਨਲ ਮਤਲਬ ਜਜ਼ਬਾਤੀ ਬੜੇ ਨੇ। ਇੱਥੇ ਤਾਂ ਪਿੰਡਾਂ 'ਚ ਰਾਜਦੀਪ ਜਿਵੇਂ ਆਪਾਂ ਦੇਖਦੇ ਹਾਂ ਕਿ ਪਿੰਡਾਂ 'ਚ ਵੈਸੇ ਵੀ ਕੋਈ ਮੰਤਰੀ ਗਲੀ 'ਚ ਜਾਵੇ ਨਾ ਵੋਟਾਂ ਮੰਗਣ, ਤੇ ਉਹ ਘਰੇ ਕਿਸੇ ਦੇ ਜਾਂਦਾ ਤੇ ਹੱਥ ਵੀ ਮਿਲਾ ਲਏ ਤਾਂ ਅਗਲਾ ਦੋ ਦਿਨ ਹੱਥ ਨਹੀਂ ਧੋਂਦਾ, ਕਹਿੰਦਾ ਯਾਰ ਆਹ ਮੰਤਰੀ ਆਇਆ ਸੀ ਖੁਦ ਮੇਰੇ ਨਾਲ ਹੱਥ ਮਿਲਾ ਕੇ ਗਿਆ।
ਹੂੰ ਇਸੇ 'ਚ ਇਸੇ ਚੱਕਰ 'ਚ ਤਾਂ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਇਸੇ ਚੱਕਰ 'ਚ ਵੋਟਾਂ ਪਾ ਦਿੰਦੇ,
ਹੁਣ ਤੁਸੀਂ ਦੇਖੋ, ਪਹਿਲਾਂ ਬਜ਼ੁਰਗਾਂ ਦਾ ਸੁਣ ਲਓ, ਅੱਜ ਵੀ ਪਿੰਡਾਂ 'ਚ ਜਾਓ, ਬਜ਼ੁਰਗਾਂ ਨੂੰ ਪੁੱਛੋ, ਅਗਲਾ ਕਹਿੰਦਾ ਯਾਰ ਅਸੀਂ ਤਾਂ ਅਕਾਲੀ ਦਲ ਨਾਲ ਜੁੜੇ ਆ, ਅਸੀਂ ਤਾਂ ਅਕਾਲੀ ਦਲ ਨੂੰ ਵੋਟ ਪਾਵਾਂਗੇ।
ਪੱਕੇ ਹੀ ਜੁੜੇ ਆ।
ਉਹ ਉਹ ਜਜ਼ਬਾਤੀ ਨੇ, ਉਹ ਹਜੇ ਵੀ ਉਹਨਾਂ ਦੇ ਲਹਿ ਤੇ ਇਹ ਆ ਵੀ ਅਕਾਲੀ ਆ ਸਾਡੇ ਲਈ, ਚਾਹੇ ਉਹ ਚੰਗੇ ਹੋਣ ਚਾਹੇ ਮਾੜੇ ਹੋਣ।
ਮੈਂ ਹੁਣ ਵੀ ਜਾਣਦਾ ਕਈ ਬਜ਼ੁਰਗਾਂ ਨੂੰ।
ਇਸ ਤਰੀਕੇ ਦੇ ਨਾਲ ਆ, ਇਸੇ ਕਰਕੇ ਜਿਹੜਾ ਪਝੱਤਰ ਸਾਲ ਇਹ ਰਾਜਨੀਤਿਕ ਪਾਰਟੀਆਂ ਨੇ ਸਾਡਾ ਫਾਇਦਾ ਚੁੱਕਿਆ। ਅੱਜ ਜੋ ਹਾਲਾਤ ਪੰਜਾਬ ਦੇ ਹੋ ਗਏ, ਇੱਕ ਦਿਨ ਮੇਰੀ ਯਾਦ ਰੱਖਿਓ, ਮੈਂ ਪਹਿਲਾਂ ਵੀ ਇੱਕ ਵਾਰੀ ਗੱਲ ਕਹੀ ਸੀ ਕਿ ਆਉਣ ਵਾਲੇ ਪੰਜਾਂ ਸਾਲਾਂ ਨੂੰ, ਸੱਤਾਂ ਸਾਲਾਂ ਨੂੰ, ਦਸਾਂ ਸਾਲਾਂ ਤੱਕ ਪੰਜਾਬ ਦੇ ਵਿੱਚ ਤੁਹਾਨੂੰ ਮੁੰਡੇ ਨਹੀਂ ਲੱਭਣੇ।
ਹੂੰ
ਪੰਜਾਬ ਦੇ ਮਾਂ ਪਿਓ ਤਰਸਣਗੇ ਪੁੱਤਾਂ ਨੂੰ, ਕਿਉਂਕਿ ਦੇਖੋ ਪੁੱਤ ਤਾਂ ਸਾਰੇ ਬਾਹਰ ਜਾਈ ਜਾਂਦੇ ਆ।
ਜਿਹੜੇ ਕੁਝ ਬਾਹਰ ਚਲੇ ਗਏ, ਕੁਝ ਚਿੱਟੇ ਦੀ ਲਪੇਟ 'ਚ ਆ ਗਏ।
ਬਿਲਕੁਲ ਇਹ ਬੇਹੱਦ ਜਿਹੜੀ ਸਾਡੇ ਪੰਜਾਬ ਲਈ ਚਿੰਤਾਜਨਕ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ, ਤੇ ਮੈਨੂੰ ਲੱਗਦਾ ਇਹਦੇ ਉੱਤੇ ਸਾਨੂੰ ਲੋਕਾਂ ਨੂੰ ਆਪ ਖੜੇ ਹੋ ਕੇ ਹੰਭਲਾ ਮਾਰਨਾ ਪਊਗਾ, ਸਰਕਾਰਾਂ ਤੋਂ ਉਮੀਦ ਛੱਡ ਦੇਣੀ ਚਾਹੀਦੀ ਹੈ। ਦੇਖੋ ਅਸੀਂ ਦੋ ਪਾਰਟੀਆਂ ਕਹਿੰਦੇ ਸੀ ਵੀ ਤੀਜੀ ਨੂੰ ਮੌਕਾ ਦੇਈਏ, ਅਸੀਂ ਤੀਜੀ ਨੂੰ ਵੀ ਮੌਕਾ ਦੇ ਕੇ ਦੇਖ ਲਿਆ। ਹੁਣ ਅਸੀਂ ਚੌਥੇ ਕਿਹਨੂੰ ਲਿਆਵਾਂਗੇ? ਭਾਜਪਾ ਨੂੰ।
ਹੂੰ
ਤੇ ਭਾਜਪਾ ਤਾਂ ਪਹਿਲਾਂ ਹੀ ਸਾਡੇ ਵਿਰੋਧੀ ਆ, ਭਾਜਪਾ ਤਾਂ ਕਦੇ ਸਾਨੂੰ ਸਹੀ ਦੇਖਿਆ ਹੀ ਨਹੀਂ ਉਹਨੇ ਤਾਂ।
ਹੂੰ
ਸਾਡੇ ਕਿਸਾਨ ਦਿੱਲੀ ਦੇ ਬਾਰਡਰਾਂ ਦੇ ਉੱਤੇ ਪਹਿਲਾਂ ਬੈਠੇ ਰਹੇ, ਉਦੋਂ ਵਾਅਦੇ ਕਰਕੇ ਭਾਜਪਾ ਮੁੱਕਰ ਗਈ। ਹੁਣ ਫੇਰ ਜਿਹੜੇ ਕਿਸਾਨ ਦੁਬਾਰੇ ਹੱਕ ਮੰਗਣ ਗਏ ਤਾਂ ਗੋਲੀਆਂ ਚਲਾਈਆਂ ਗਈਆਂ ਸਿੱਧੀਆਂ, ਸ਼ੁਭਕਰਨ ਸਾਡਾ ਸ਼ਹੀਦ ਹੋ ਗਿਆ। ਫਿਰ ਅਸੀਂ ਕਿਹਤੇ ਭਰੋਸਾ ਕਰਾਂਗੇ ਕਿ ਵਾਪਸ ਅਸੀਂ ਫੇਰ ਅਕਾਲੀ ਲਿਆਈਏ, ਕਾਂਗਰਸ ਲਿਆਈਏ, ਜਾਂ ਤਾਂ ਸਾਡੇ ਕੋਲ ਇਹੀ ਰਾਹ ਵੀ ਅਸੀਂ ਫਿਰ ਮੁੜ ਤੋਂ ਸ਼ੁਰੂ ਹੋ ਜਾਈਏ ਵੀ ਭਾਈ ਹੁਣ ਫੇਰ ਅਕਾਲੀ ਲਿਆ ਕੇ ਦੇਖ ਲੈਂਦੇ ਹਾਂ, ਖਬਰਾਂ ਸੁਧਰ ਗਏ ਹੁਣ ਚੰਗੇ ਹੋਣ।
ਜੀ ਹੂੰ
ਪਰ ਮੈਨੂੰ ਲੱਗਦਾ ਵੀ ਕੋਈ ਵੀ ਸਰਕਾਰ ਨਸ਼ਾ ਨਹੀਂ ਬੰਦ ਕਰ ਸਕਦੀ। ਜੇ ਨਸ਼ਾ ਰੋਕਣਾ ਤਾਂ ਲੋਕਾਂ ਨੂੰ ਆਪ ਇਕੱਠੇ ਹੋਣਾ ਪਊਗਾ, ਆਪ ਹੰਭਲਾ ਮਾਰਨਾ ਪਊਗਾ। ਜੇ ਸਾਡੇ ਗਲੀ ਮੁਹੱਲੇ ਦੇ ਵਿੱਚ ਕਿਤੇ ਵੀ ਕੋਈ ਨਸ਼ਾ ਵੇਚ ਰਿਹਾ ਜਾਂ ਨਸ਼ਾ ਕਰ ਰਿਹਾ, ਜੇ ਕੋਈ ਕਰ ਰਿਹਾ ਉਹਨੂੰ ਫੜ ਕੇ ਯਾਰ ਇਕੱਠੇ ਹੋ ਕੇ ਤੁਸੀਂ ਨਸ਼ਾ ਛੁਡਾਊ ਕੇਂਦਰ 'ਚ ਭੇਜ ਦਿਓ।
ਹੂੰ
ਜੇ ਕੋਈ ਵੇਚ ਰਿਹਾ ਉਹਨੂੰ ਇੱਕ ਵਾਰੀ ਚੇਤਾਵਨੀ ਦਿਓ ਵੀ ਭਾਈ ਸੁਧਰਨਾ, ਤੈਨੂੰ ਇੱਕ ਮੌਕਾ ਦਿੰਨੇ ਆ, ਸੁਧਰ ਜਾ। ਜੇ ਤੂੰ ਨਹੀਂ ਸੁਧਰਦਾ ਫਿਰ ਪ੍ਰਸ਼ਾਸਨ ਬਾਅਦ 'ਚ ਕਾਰਵਾਈ ਕਰੂਗਾ, ਪਹਿਲਾਂ ਅਸੀਂ ਕਰਾਂਗੇ, ਫਿਰ ਕਰ ਦੋ ਸੇਵਾ, ਕੋਈ ਗੱਲ ਨਹੀਂ ਯਾਰ।
ਹੂੰ ਨਹੀਂ, ਪਰ ਉਹ ਤਾਂ ਫਿਰ ਕਾਨੂੰਨ ਹੱਥ 'ਚ ਲੈਣ ਵਾਲੀ ਗੱਲ ਹੋ ਜਾਂਦੀ ਹੈ ਨਾ ਜੀ, ਕਿਉਂਕਿ ਫਿਰ ਉਹ ਉਹੀ ਉਹ ਜਿਵੇਂ ਮਾਨਸਾ ਵਾਲੇ ਉਹ ਪਰਮਿੰਦਰ ਝੋਟੇ ਵਾਲੀ ਗੱਲ ਹੋਈ ਆ ਕਿ ਜਦੋਂ ਅਸੀਂ ਕਾਨੂੰਨ ਹੱਥ 'ਚ ਲੈਂਦੇ ਫਿਰ ਗੱਲ ਫਿਰ ਲੋਕਾਂ ਦੇ ਖਿਲਾਫ ਖੜੀ ਹੋ ਜਾਂਦੀ।
ਅਸਲ 'ਚ ਦੇਖੋ ਭਗਤਾ, ਜਦੋਂ ਪਾਣੀ ਸਿਰੋਂ ਲੰਘ ਜਾਂਦਾ ਨਾ ਭਗਤਾ ਜੀ, ਉਦੋਂ ਫਿਰ ਇਹੋ ਜਿਹੇ ਕਦਮ ਚੁੱਕਣੇ ਪੈਂਦੇ ਆ।
ਹੂੰ
ਜਾਂ ਤਾਂ ਸਾਡੇ ਕੋਲ ਅੱਜ ਇਹ ਹੱਲ ਆ, ਜਾਂ ਤਾਂ ਅਸੀਂ ਆਪਦੇ ਪੁੱਤਾਂ ਦੀ ਅਰਥੀ ਉੱਠਦੀ ਦੇਖੀ ਜਾਈਏ, ਜਾਂ ਤਾਂ ਅਸੀਂ ਆਪਦੇ ਪੁੱਤਾਂ ਨੂੰ ਚਿਖਾ ਨੂੰ ਅੱਗ ਲਾਉਣ ਵਾਸਤੇ ਤਿਆਰ ਰਹੀਏ, ਤੇ ਜਾਂ ਫਿਰ ਅਸੀਂ ਕੋਈ ਨਹੀਂ ਦੋ ਚਾਰ ਸਾਲ ਦੀ ਜੇ ਜੇਲ੍ਹ ਹੁੰਦੀ ਆ ਉਹ ਕੱਟ ਲਈਏ।
ਹੂੰ
ਦੋ ਹੀ ਹੱਲ ਨੇ ਸਾਡੇ ਕੋਲ। ਅਸੀਂ ਪੰਜਾਬ ਬਚਾਉਣਾ ਤਾਂ ਸਾਨੂੰ ਹੰਭਲਾ ਮਾਰਨਾ ਪਊਗਾ। ਦੇਖੋ ਜ਼ਰੂਰੀ ਨਹੀਂ ਹੈਗਾ ਗਾ ਕੁੱਟਮਾਰ ਕਰਕੇ ਹੀ ਉਹ ਕੀਤਾ ਜਾ ਸਕਦਾ, ਬੜੇ ਰਾਹ ਨੇ। ਨਸ਼ਾ ਛਡਾਊ ਕਮੇਟੀਆਂ ਕਿੰਨੀਆਂ ਬਣੀਆਂ, ਨਸ਼ੇ ਰੋਕੇ ਗਏ।
ਜੀ
ਪਹਿਲਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡ ਇਹੋ ਜਿਹੇ ਹੈਗੇ ਆ ਜਿੱਥੇ ਨਸ਼ਾ ਨਹੀਂ ਹੈਗਾ, ਪਹਿਰੇ ਲੱਗਦੇ ਆ, ਬੜੇ ਤਰੀਕੇ ਹੈਗੇ ਆ।
ਪਹਿਰੇ ਲੱਗਦੇ ਰਹੇ। ਹੂੰ ਪਹਿਰੇ ਵੀ ਲੱਗੇ ਹੋਏ
ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਕੁੱਟਮਾਰ ਕਰਕੇ ਜਾਂ ਕਾਨੂੰਨ ਹੱਥ ਦੇ ਵਿੱਚ ਲੈ ਕੇ ਜਿਹੜਾ ਕੁਛ ਕੀਤਾ ਜਾਵੇ, ਬਿਨਾਂ ਕਾਨੂੰਨ ਨੂੰ ਹੱਥ ਦੇ ਵਿੱਚ ਲਏ ਵੀ ਜਿਹੜੀ ਵਿਉਂਤਬੰਦੀ ਬਣਾ ਕੇ ਨਸ਼ੇ ਨੂੰ ਰੋਕਿਆ ਜਾ ਸਕਦਾ।
ਜੀ।